ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰੱਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੇਤੀਸਵਾਂ ਵਚਨ। ਦੋਹਰਾ। ਸੰਧਿਆ ਕੋ ਰਹਿਰਾਸ ਗਿਰ, ਪਾਠ ਕਰੇ ਮਨ ਲਾਏ। ਖਲੇ ਹੋਏ ਅਰਦਾਸ ਕਰ, ਮਾਥਾ ਧਰਨ ਲਗਾਏ। ਮੂਲ ਵਚਨ। ਰਹਿਰਾਸ ਦਾ ਪਾਠ ਕਰਕੇ ਖੜੋ ਕੇ ਅਰਦਾਸ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਪਿਛਲੇ ਸਮੇਂ ਤੋਂ ਲੈ ਕਰਕੇ ਹਰ ਰੋਜ਼ ਸਾਹਿਬ ਕਮਾਲ ਸਰਬੰਸਦਾਨੀ ਚਿੱਟਿਆਂ ਬਾਜਾਂ ਵਾਲੀ ਸਰਕਾਰ ਅੰਮ੍ਰਿਤ ਦੇ ਦਾਤੇ ਧਰਮ ਰਕਸ਼ਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਜੋਤੀ ਜੋਤ ਸਮਾਉਣ ਦੇ ਸਮੇਂ ਸੰਗਤਾਂ ਨਾਲ ਬਵੰਜਾ ਹੁਕਮ ਸਾਂਝੇ ਕੀਤੇ। ਉਹਨਾਂ ਬਵੰਜਾ ਹੁਕਮਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਗਿਆਨੀ ਬਾਬਾ ਭਗਵਾਨ ਸਿੰਘ ਜੀ ਟੱਲੇਵਾਲ ਵਾਲਿਆਂ ਵੱਲੋਂ ਛੰਦਾਬੰਦੀ ਦੇ ਵਿੱਚ ਪਰੋਣਾ ਕੀਤਾ। ਸੋ ਅੱਜ ਆਪ ਜੀ ਨੇ ਤੇਤੀਵੇਂ ਬਚਨ ਨੂੰ ਸ਼ਰਵਣ ਕਰਨਾ। ਤੇਤੀਵੇਂ ਬਚਨ ਦੇ ਵਿੱਚ ਮਹਾਰਾਜ ਜੀ ਕਹਿ ਰਹੇ ਹਨ, ਰਹਿਰਾਸ ਦਾ ਪਾਠ ਕਰਕੇ ਖੜੋ ਕੇ ਅਰਦਾਸ ਕਰਨ। ਮਹਾਂਪੁਰਸ਼ਾਂ ਵੱਲੋਂ ਇਸ ਨੂੰ ਛੰਦਾਬੰਦੀ ਦੇ ਵਿੱਚ ਇਉਂ ਪਰੋਣਾ ਕੀਤਾ। ਦੋਹਰਾ। ਸੰਧਿਆ ਕੋ ਰਹਿਰਾਸ ਗਿਰ, ਪਾਠ ਕਰੇ ਮਨ ਲਾਏ। ਖਲੇ ਹੋਏ ਅਰਦਾਸ ਕਰ, ਮਾਥਾ ਧਰਨ ਲਗਾਏ।
ਮਹਾਂਪੁਰਸ਼ ਦੱਸ ਰਹੇ ਨੇ ਕਿ ਮਹਾਰਾਜ ਜੀ ਦਾ ਹੁਕਮ ਹੈ ਭਾਈ ਸੰਧਿਆ। ਸੰਧਿਆ ਦਾ ਅਰਥ ਹੈ, ਪਹਿਲਾਂ ਆਪਾਂ ਨੂੰ ਸਮਝਣਾ ਪਵੇਗਾ। ਸੰਧਿਆ ਦਾ ਅਰਥ ਹੈ ਵੀ ਸੂਰਜ ਛਿਪ ਜਾਵੇ, ਹਨੇਰਾ ਨਾ ਹੋਇਆ ਹੋਵੇ। ਸੂਰਜ ਤਾਂ ਛਿਪ ਜਾਵੇ, ਹਨੇਰਾ ਹਜੇ ਨਾ ਹੋਇਆ ਹੋਵੇ, ਰਾਤਰੀ ਨਾ ਆਇਆ ਹੋਵੇ, ਜਿਹੜਾ ਉਹ ਵਿਚਾਲੜਾ ਸਮਾਂ ਉਹਨੂੰ ਸੰਧਿਆ ਕਹਿੰਦੇ ਨੇ। ਸੂਰਜ ਛਿਪਣ ਤੋਂ ਬਾਅਦ ਸਮਾਂ ਹੋਇਆ, ਮਨ ਲਾ ਕਰਕੇ ਇੱਕ ਚਿੱਤ ਹੋ ਕਰਕੇ ਸੋਦਰ ਰਹਿਰਾਸ ਗੁਰਬਾਣੀ ਦਾ ਪਾਠ ਕਰੇ। ਪਾਠ ਕਰਨ ਤੋਂ ਬਾਅਦ ਫਿਰ ਖਲੋ ਕਰਕੇ ਅਰਦਾਸ ਕਰੇ। ਅਰਦਾਸ ਤੋਂ ਬਾਅਦ ਫਿਰ ਸਮਾਪਤੀ ਵੇਲੇ ਆਪਣਾ ਮੱਥਾ ਧਰਤੀ ਦੇ ਨਾਲ ਲਾ ਕਰਕੇ ਮੱਥਾ ਟੇਕੇ। ਭਾਵ ਬੇਸ਼ੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੈ ਜਾਂ ਹਜ਼ੂਰੀ ਤੋਂ ਪਰਾਂ ਬਾਹਰ ਕਿਤੇ ਕੋਈ ਕੰਮ ਕਾਜ ਤੇ ਰਹਿਰਾਸ ਦਾ ਪਾਠ ਕਰਦਾ, ਪਰ ਇਹ ਜ਼ਰੂਰ ਇਸ ਤਰ੍ਹਾਂ ਅਰਦਾਸ ਕਰਨ ਤੋਂ ਬਾਅਦ ਫਿਰ ਮੱਥਾ ਟੇਕੇ। ਤੇ ਇਹ ਹੁਣ ਇੱਕ ਵਿਚਾਰਨ ਯੋਗ ਇੱਕ ਚੀਜ਼ ਹੈ। ਆਪਾਂ ਦੇਖਦੇ ਹਾਂ ਵੀ ਆਮ ਨਗਰਾਂ ਦੇ ਵਿੱਚ ਜਿਹੜੀ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਪਤਾ ਨਹੀਂ ਤਾਂ ਗ੍ਰੰਥੀ ਸਿੰਘਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਨਹੀਂ ਹੈ, ਜਾਂ ਪਤਾ ਹੋਣ ਦੇ ਬਾਵਜੂਦ ਵੀ ਉਹ ਜਲਦੀ ਕਰਦੇ ਨੇ। ਭਾਵ ਸੂਰਜ ਖੜਾ ਹੁੰਦਾ, ਰਹਿਰਾਸ ਸਾਹਿਬ ਦਾ ਪਾਠ ਸਮਾਪਤ ਵੀ ਹੋ ਜਾਂਦਾ, ਉਹ ਮਰਜ਼ਾਦਾ ਨਹੀਂ ਹੈ। ਇੱਕ ਥਾਵੇਂ ਮਰਜ਼ਾਦਾ ਹੈ ਗੁਰਦੁਆਰਾ ਬਾਲ ਲੀਲਾ ਸੰਗਤ ਮੈਣੀ ਮੈਣੀ ਸੰਗਤ ਦੇ ਵਿੱਚ, ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਉੱਥੇ ਰਹਿੰਦੇ ਸਨ, ਕਹਿੰਦੇ ਉੱਥੇ ਪਹਿਲਾਂ ਰਹਿਰਾਸ ਦਾ ਪਾਠ ਹੁੰਦਾ ਸੀ। ਉੱਥੋਂ ਪਾਠ ਸਮਾਪਤ ਹੋ ਕੇ ਫਿਰ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਿਖੇ ਫਿਰ ਰਹਿਰਾਸ ਦਾ ਪਾਠ ਹੁੰਦਾ ਸੀ। ਭਾਵ ਉੱਥੇ ਦਿਨ ਖੜੇ ਹੁੰਦਾ, ਉਸ ਸਥਾਨ ਤੋਂ ਬਿਨਾਂ ਹੋਰ ਕੋਈ ਇਹ ਦਿਨ ਖੜੇ ਦੀ ਮਰਜ਼ਾਦਾ ਨਹੀਂ, ਦਿਨ ਦੇ ਛਪਾ ਦੇ ਨਾਲ। ਬੇਸ਼ੱਕ ਉਹ ਤੁਸੀਂ ਵਿਦੇਸ਼ ਤੇ ਬੈਠੇ ਬੈਠੇ ਹੋ, ਉੱਥੇ ਵੀ ਸੂਰਜ ਛਿਪਦਾ, ਉਹ ਆਪਣੇ ਸਮੇਂ ਤੇ ਛਿਪਦਾ, ਪਰ ਕਰਨਾ ਆਪਾਂ ਨੇ ਦਿਨ ਦੇ ਛਪਾ ਦੇ ਨਾਲ ਸੰਧਿਆ ਰਹਿਰਾਸ ਹੈ। ਹੁਣ ਮੈਂ ਅੱਜ ਹੀ ਇੱਕ ਕਿਸੇ ਕਿਸੇ ਭਾਈ ਸਾਹਿਬ ਵੱਲੋਂ, ਕਿ ਬਹੁਤ ਹੀ ਤਰਕਵਾਦ ਕਰਦਾ, ਮੈਂ ਨਾਂ ਤਾਂ ਨਹੀਂ ਲੈਂਦਾ, ਉਹ ਚੈਨਲ ਤੇ ਦੋਨੇ ਪੋਡਕਾਸਟ ਜਿਹਨੂੰ ਕਹਿੰਦੇ ਨੇ ਉਹ ਕਰੀ ਜਾਂਦੇ ਸਨ। ਬੈਠੇ ਇੱਕ ਬਜ਼ੁਰਗ ਸੀ, ਕੋਲ ਸੀ ਵੀ ਅੰਮ੍ਰਿਤ ਵੇਲਾ ਹੁਣ ਇੱਥੇ ਕਹਿੰਦੇ ਹਾਂ ਅਸੀਂ, ਬਾਹਰ ਦੇਸ਼ਾਂ 'ਚ ਕਿਹੜਾ ਅੰਮ੍ਰਿਤ ਵੇਲਾ, ਕੋਈ ਸਮਾਂ ਬਦਲ ਜਾਂਦਾ ਹੈ। ਅੰਮ੍ਰਿਤ ਵੇਲਾ ਮਹਾਰਾਜ ਜੀ ਨੇ ਕਿਹਾ ਵੀ ਅੰਮ੍ਰਿਤ ਵੇਲਾ ਜਿਹੜਾ ਬੇਸ਼ੱਕ ਜੇ ਸਮਾਂ ਬਦਲ ਜਾਂਦਾ, ਸਾਡੀਆਂ ਘੜੀਆਂ ਦਾ ਵੀ ਸਮਾਂ ਉੱਥੇ ਜਾ ਕੇ ਚੇਂਜ ਹੋ ਜਾਂਦਾ। ਜਿਹੜੀ ਇੰਡੀਅਨ ਘੜੀ ਆ ਉੱਥੇ ਜਾ ਕੇ ਫਿਰ ਉਹ ਉਹਨਾਂ ਦੇ ਦੋ ਵਜਾਉਣ ਲੱਗ ਜਾਂਦੀ ਹੈ। ਹੁਣ ਮੋਬਾਈਲਾਂ ਦਾ ਵੀ ਸਮਾਂ ਚੇਂਜ ਹੋ ਜਾਂਦਾ, ਇੱਥੇ ਆ ਕੇ ਸਮਾਂ ਹੋਰ ਹੁੰਦਾ ਤੇ ਉੱਥੇ ਜਾ ਕੇ ਹੋਰ ਹੁੰਦਾ, ਉਸੇ ਮੁਤਾਬਕ ਹੀ ਉਹ ਅੰਮ੍ਰਿਤ ਵੇਲਾ ਹੋ ਜਾਂਦਾ, ਉਸੇ ਮੁਤਾਬਕ ਸੰਧਿਆ ਹੁੰਦੀ ਹੈ। ਤੇ ਇਸ ਕਰਕੇ ਜਿਹੜਾ ਸੰਧਿਆ ਨੂੰ ਰਹਿਰਾਸ ਦਾ ਪਾਠ ਕਰਨਾ ਹੈ, ਜਦੋਂ ਸੂਰਜ ਛਿਪ ਜਾਵੇ, ਉਸ ਦਾ ਲਾਲੀ ਖੜੀ ਹੋਵੇ, ਰਾਤਰੀ ਹਜੇ ਸ਼ੁਰੂ ਨਾ ਹੋਈ ਹੋਵੇ, ਉਦੋਂ ਰਹਿਰਾਸ ਦਾ ਪਾਠ ਆਪਾਂ ਆਰੰਭ ਕਰਨਾ ਹੈ। ਫਿਰ ਉਹ ਰਹਿਰਾਸ ਦਾ ਪਾਠ ਬੜੇ ਸਹਿਜ ਪਿਆਰ ਤਰੀਕੇ ਦੇ ਨਾਲ ਪਾਠ ਗਾਉਂਦਿਆਂ ਹੋਇਆਂ, ਕਰਦਿਆਂ ਹੋਇਆਂ ਸਤਿਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਉਣੀ ਹੈ। ਤੇ ਪ੍ਰਮਾਣ ਦਿੰਦੇ ਹਨ, ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੈ ਨਾਨਕਾ ਖਲੈ ਕੀਚੈ ਅਰਦਾਸ। ਸੰਧਿਆ ਸੋ ਦਰ ਗਾਵਣਾ, ਮਨ ਮੇਲੀ ਕਰ ਮੇਲ ਮਿਲੰਦੇ। ਭਾਈ ਗੁਰਦਾਸ ਜੀ ਕਹਿ ਰਹੇ ਨੇ, ਰਹਿਰਾਸ ਸਮੇਂ ਗੁਰੂ ਹੁਕਮ ਕੋ ਪੜੈ ਪ੍ਰੀਤ ਸਤ ਭਾਉ, ਪ੍ਰੇਮ ਸਹਿਤ ਰਸਨਾ ਰਟਹਿ, ਪ੍ਰਗਟ ਮਿਲੀ ਮੋਹਿ ਆਓ। ਰਹਿਤਨਾਮਾ ਭਾਈ ਪ੍ਰਹਿਲਾਦ ਸਿੰਘ ਜੀ। ਸੋ ਇਹ ਵਿਚਾਰਾਂ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਮਰਜ਼ਾਦਾ ਦੇ ਨਾਲ ਚੱਲੀਏ ਤਾਂ ਸੁੱਖ ਆਪਾਂ ਪ੍ਰਾਪਤ ਕਰਾਂਗੇ, ਤੇ ਜੇ ਗੁਰੂ ਮਰਜ਼ਾਦਾ ਤੋਂ ਬਾਹਰ ਜਾਵਾਂਗੇ ਫਿਰ ਆਪਾਂ ਨੂੰ ਦੁੱਖ ਲੱਗਣਗੇ। ਮਹਾਰਾਜ ਜੀ ਦਾ ਬਚਨ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੈ ਵਿੱਚ ਆਵੈ, ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਸੋ ਆਪਾਂ ਮਹਾਰਾਜ ਜੀ ਦੇ ਭਾਣੇ ਹੁਕਮ ਦੇ ਵਿੱਚ ਰਹਿਣਾ ਕਰੀਏ ਤਾਂ ਕਿਰਪਾ ਬਖਸ਼ਿਸ਼ਾਂ ਹੁੰਦੀਆਂ ਹਨ। ਆਪ ਜੀ ਨੇ ਤੇਤੀ ਸੋਮਾ ਬਚਨ ਜਿਹੜਾ ਤੇਤੀਵਾਂ ਬਚਨ ਉਹ ਸ਼ਰਵਣ ਕੀਤਾ ਹੈ ਜੀ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਅੱਗੇ ਦੀ ਅੱਗੇ ਇਸ ਨੂੰ ਭੇਜ ਕਰਕੇ ਪੁੰਨ ਦਾ ਕੰਮ ਕਰੋ। ਆਓ ਬੁਲਾਈਏ ਫਤਿਹ, ਗੱਜ ਕੇ ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।